ਜੀ ਹਾਂ, ਪਿਤਰ ਪੱਖ 2025 ਸਤਿਕਾਰ ਸਹਿਤ, ਜੋ ਵੈਦਿਕ ਪੰਚਾਂਗ ਅਨੁਸਾਰ 7 ਸਿਤੰਬਰ ਤੋਂ 21 ਸਿਤੰਬਰ ਤੱਕ ਧਾਰਮਿਕ ਰਸਮਾਂ ਰਿਵਾਜ਼ਾਂ ਨਾਲ ਨਿਭਾਏ ਜਾਣਗੇ, ਮਨਾਏ ਜਾਣਗੇ। ਆਰੰਭ ਪਿਤਰ ਪੱਖ ਸ਼ਰਾਧ 7 ਸਿਤੰਬਰ 25 ਦਿਨ ਐਤਵਾਰ ਨੂੰ ਹੋਣਾ ਹੈ। ਉਸ ਦਿਨ ਭਾਦਰਪਦ ਪੂਰਨਿਮਾ ਤੋਂ ਅਗਲਾ ਦਿਨ ਹੈ ਤੇ ਸਮਾਪਤੀ ਹੋਏਗੀ 21 ਸਤੰਬਰ 2025 ਐਤਵਾਰ, ਅਸ਼ਵਿਨ ਕ੍ਰਿਸ਼ਨ ਮੱਸਿਆ, ਜਿਹਨੂੰ ਸਰਬਪਿਤਰੀ ਮੱਸਿਆ ਕਹਿੰਦੇ ਆ। ਸੋ ਮੇਰਾ ਅੱਜ ਦਾ ਵਿਸ਼ਾ ਜੋ ਹੈ, ਉਹ ਆਤਮਾ ਅਤੇ ਪਿਤਰਲੋਕ ਜਾਂ ਪਿਤਰਲੋਕ ਦਾ ਰਾਜ ਹੈ। ਆਓ ਜਿਉਂਦੇ ਜੀ ਸੈਰ ਕਰੀਏ, ਕਰੋ ਅੱਖਾਂ ਬੰਦ ਤੇ ਚਲੋ ਮੇਰੇ ਨਾਲ, ਸੁਣੋ ਆਪਣੀ ਡਾਕਟਰ 13 Kaur ਨੂੰ। ਕੀ ਤੁਸੀਂ ਕਦੀ ਸੋਚਿਆ ਕਿ ਮਰਨ ਤੋਂ ਬਾਅਦ ਆਤਮਾ ਕਿੱਥੇ ਜਾਂਦੀ ਹੈ? ਕੀ ਇਹ ਸਿੱਧਾ ਸਵਰਗ ਜਾਂ ਨਰਕ ਵੱਲ ਜਾਂਦੀ ਹੈ, ਜਾਂ ਫਿਰ ਕੋਈ ਅਦ੍ਰਿਸ਼ਟ ਲੋਕ ਵੀ ਹੈਗੇ ਆ ਇਹਦੇ ਦਰਮਿਆਨ? ਅੱਜ ਮੈਂ ਤੁਹਾਨੂੰ ਦੱਸਾਂਗੀ ਉਹ ਰਾਜ਼ ਜਿਸ ਬਾਰੇ ਵੱਡੇ ਵੱਡੇ ਕਈ ਕਹਿੰਦੇ ਕਹਾਉਂਦੇ ਰਿਸ਼ੀ ਮੁਨੀ ਚੁੱਪ ਰਹੇ ਕਿ ਆਤਮਾ ਦਾ ਪਿਤਰ ਲੋਕ ਤੱਕ ਦਾ ਸਫ਼ਰ ਕੀ ਹੈ। ਵੀਡੀਓ ਅੰਤ ਤੱਕ ਦੇਖਿਓ, ਕਿਉਂਕਿ ਅਖੀਰ ਤੱਕ ਮੈਂ ਦਿਆਂਗੀ ਇੱਕ ਵਿਸ਼ੇਸ਼ ਸੁਪਰ ਉਪਾਅ ਜੋ ਪਿੱਤਰਾਂ ਦੀ ਕਿਰਪਾ ਨੂੰ ਤੁਰੰਤ ਆਕਰਸ਼ਿਤ ਕਰ ਸਕਦਾ ਹੈ। ਅਸਲ 'ਚ ਮੈਂ ਸੋਚਿਆ ਮੈਂ ਇੱਕ ਸੀਰੀਜ਼ ਬਣਾਉਣੀ ਹੈ ਇਹਨਾਂ ਦਿਨਾਂ 'ਚ। ਪਹਿਲੇ ਸਰਾਧ ਤੋਂ ਤਾਂ ਹੋਰ ਟੌਪਿਕਸ ਹੋ ਜਾਣਗੇ, ਪਰ ਸਰਾਧ ਤੋਂ ਪਹਿਲਾ ਹਫਤਾ ਜਿਹੜਾ ਇਹ ਚੱਲ ਰਿਹਾ ਨਾ, 7 ਦਿਨ ਮੈਨੂੰ ਮਿਲੇ ਆ, ਮੈਂ ਤੁਹਾਡਾ ਨੌਲੇਜ ਵਧਾਉਣਾ, ਕਿਉਂਕਿ ਸਾਨੂੰ ਨੌਲੇਜ ਨਹੀਂ ਹੈ। ਅਸੀਂ ਜਠੇਰਿਆਂ ਤੇ ਪਿੱਤਰਾਂ ਨੂੰ ਇੱਕੋ ਹੀ ਰੱਸੇ ਚੜ੍ਹਾ ਦਿੰਦੇ ਆ। ਇੱਦਾਂ ਇੱਕੋ ਰੱਸੇ ਨਹੀਂ ਬੰਨ੍ਹਣਾ। ਨਾ ਤਾਂ ਇਹ ਅੰਧ ਵਿਸ਼ਵਾਸ ਆ, ਇਹ ਅਟਲ ਸੱਚਾਈ ਹੈ ਜੋ ਮੈਂ ਦੱਸਣ ਜਾ ਰਹੀ ਹਾਂ। ਇਹ ਸਾਇੰਟੀਫਿਕ ਗੱਲਾਂ ਨੂੰ ਜਰਾ ਸਾਈਡ ਤੇ ਰੱਖ ਕੇ ਜੇ ਅਸੀਂ ਆਪਣੀ ਪਰੰਪਰਾ, ਵੈਦਿਕ ਗ੍ਰੰਥ ਐਵੇਂ ਨਹੀਂ ਲਿਖ ਗਏ, ਉਹ ਬਹੁਤ ਵਿਦਵਾਨ ਲੋਕ ਸਨ, ਅਸੀਂ ਉਹਨਾਂ ਨੂੰ ਫਰੋਲਦੇ ਨਹੀਂ ਹਾਂ। ਬੜੀਆਂ ਕੰਮ ਦੀਆਂ ਗੱਲਾਂ। ਜਦੋਂ ਨਾ ਸਾਡਾ ਵੇਲਣੇ 'ਚ ਬਾਂਹ ਆਈ ਹੋਵੇ ਕੋਈ ਗੱਲ ਨਹੀਂ, ਜਦੋਂ ਸਿਰ ਤੱਕ ਪਾਣੀ ਆ ਜਾਂਦਾ ਨਾ, ਫਿਰ ਅਸੀਂ ਭੱਜਦੇ ਹਾਂ। ਮੈਂ ਕਾਰਨ ਦੱਸਿਆ ਬਹੁਤ ਸਾਰੀਆਂ ਵੀਡੀਓ 'ਚ। ਇੱਕ ਮੈਂ ਵੀਡੀਓ ਬਣਾਈ ਸੀ ਸੱਤ ਪੜਾਅ, ਕਿ ਮੌਤ ਉਪਰੰਤ ਖਤਮ ਨਹੀਂ ਹੈ ਕੁਛ ਵੀ, ਇੱਕ ਨਵਾਂ ਆਰੰਭ ਹੈ ਸਾਡਾ, ਹੈ ਨਾ, ਉਸ ਆਤਮਾ ਦੇ ਸਫ਼ਰ ਦਾ। ਸੋ ਸੱਤ ਵੱਖੋ ਵੱਖਰੇ ਪੜਾਵਾਂ ਦੀ ਗੱਲ ਕੀਤੀ ਸੀ, ਉਹ ਬਿਲਕੁਲ ਡਿਫਰੈਂਟ ਚੀਜ਼ ਸੀ। ਪਿੱਤਰਾਂ ਨੂੰ ਸਮਝਣਾ ਨਾ, ਸਟੈਪ ਬਾਏ ਸਟੈਪ ਮੇਰੀਆਂ ਇਹਨਾਂ ਵੀਡੀਓਜ਼ ਨੂੰ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਤੁਹਾਨੂੰ ਸੁਣਨਾ ਪਏਗਾ। ਸਾਰੀਆਂ ਕੰਪਲਿਕੇਸ਼ਨਸ ਨੂੰ, ਸਾਰੀਆਂ ਪਰਤਾਂ ਨੂੰ ਮੈਂ ਖੋਲਾਂਗੀ ਔਰ ਬੜੇ ਸੌਖੇ ਲਫ਼ਜ਼ਾਂ 'ਚ। ਮੇਰਾ ਇਹ ਰਿਸਰਚ ਭਰਪੂਰ ਪੇਪਰ ਆ, ਕਹਿ ਲਓ ਰਿਸਰਚ ਵਰਕ ਆ, ਜੋ ਮੈਂ ਕੀਤਾ ਤੇ ਤੁਹਾਡੇ ਨਾਲ ਵੀਡੀਓ ਦੇ ਰੂਪ 'ਚ ਸ਼ੇਅਰ ਕਰਨ ਲੱਗੀ ਹਾਂ। ਇਹ ਅੰਧ ਵਿਸ਼ਵਾਸ ਨਹੀਂ ਹੈ। ਖੈਰ ਚਲੋ, ਮੈਂ ਹੌਲੀ ਹੌਲੀ ਪਰਤਾਂ ਖੋਲਾਂਗੀ, ਚਲੋ ਮੇਰੇ ਨਾਲ ਤੁਸੀਂ, ਠੀਕ ਹੈ ਜੀ। ਆਤਮਾ ਦੀ ਯਾਤਰਾ ਸ਼ੁਰੂ ਕਿੱਦਾਂ ਹੁੰਦੀ ਹੈ? ਸਭ ਤੋਂ ਪਹਿਲਾਂ ਤਾਂ ਆਪਾਂ ਸਮਝ ਲਓ ਮਾਤਲੋਕ 'ਚ ਬੈਠੇ ਹਾਂ, ਅਚਾਨਕ ਡਾਕਟਰ 13 Kaur ਦੀ ਮੌਤ ਹੋ ਜਾਂਦੀ ਹੈ, ਤਾਂ ਸਿਲਸਿਲਾ ਕਿੱਦਾਂ ਚੱਲਦਾ? ਮਰਨਾ ਸਭ ਨੇ ਹੈ, ਤਾਂ ਕਿਉਂ ਨਹੀਂ ਇੱਕ ਕਿਉਰਿਓਸਿਟੀ ਕ੍ਰੀਏਟ ਕਰੀਏ ਕਿ ਆਪਾਂ ਕੀ ਕੀ ਸਫ਼ਰ ਤੈਅ ਕਰਨਾ ਮਰਨ ਉਪਰੰਤ। ਸੋ ਆਤਮਾ ਦੀ ਯਾਤਰਾ ਕਿੱਦਾਂ ਹੁੰਦੀ ਹੈ?
ਜਦੋਂ ਮਨੁੱਖ ਸਰੀਰ ਛੱਡਦਾ ਨਾ, ਕਹਿ ਲਓ ਕਿ ਆਤਮਾ ਨਿਕਲ ਜਾਂਦੀ ਹੈ, ਤਾਂ ਆਤਮਾ ਇੱਕ ਪਤਲਾ ਸੂਖਮ ਐਨਰਜੀ ਰੂਪ ਧਾਰਨ ਕਰ ਲੈਂਦੀ ਹੈ। ਇਹ ਨਾ ਤਾਂ ਪੂਰੀ ਤਰ੍ਹਾਂ ਧਰਤੀ ਤੇ ਰਹਿੰਦੀ ਹੈ ਤੇ ਨਾ ਹੀ ਤੁਰੰਤ ਦਿਵਿਆ ਲੋਕ, ਅਗਲੇ ਲੋਕ ਤੱਕ ਦੀ ਸੈਰ ਕਰਨ ਪਹੁੰਚ ਜਾਂਦੀ ਹੈ। ਇਹ ਇੱਕ ਵਿਚਕਾਰਲਾ ਪੜਾਅ ਹੁੰਦਾ ਹੈ ਜਿੱਥੇ ਆਤਮਾ ਆਪਣੇ ਕਰਮਾਂ ਦੀ ਗੂੰਜ ਨਾਲ ਖਿੱਚ ਹੋ ਜਾਣੀ ਹੈ। ਇਹ ਲੋਕ ਭਾਵ ਪਿਤਰ ਲੋਕ ਇੱਕ ਕਰਮਿਕ ਆਰਾਮ ਸਥਾਨ ਹੈ। ਜਿੱਦਾਂ ਸਰਾਂ ਹੈ ਨਾ, ਰੁਕਣਾ ਆ, ਅਗਲਾ ਸਫ਼ਰ ਅਜੇ ਜਾਰੀ ਹੋਣਾ ਹੈ। ਮਾਤ ਲੋਕ ਤੋਂ ਮੌਤ ਉਪਰੰਤ ਆਤਮਾ ਮਰਦੀ ਨਹੀਂ, ਸਰੀਰ ਪੰਜ ਭੂਤਕ ਖਤਮ ਹੋ ਗਿਆ, ਆਤਮਾ ਤਾਂ ਐਨਰਜੀ ਹੈ, ਸੂਖਮ ਹੈ, ਉਹਨੇ ਤਾਂ ਉਹ ਚਲੀ ਜਾਣਾ ਅੱਗੇ। ਇਹ ਉੱਥੇ ਇੱਕ ਕਰਮਿਕ ਆਰਾਮ ਸਥਾਨ ਹੈ ਜਿੱਥੇ ਇਸਨੇ ਸਟੇ ਲੈਣੀ ਥੋੜ੍ਹੀ ਦੇਰ ਲਈ। ਉੱਥੇ ਸਾਰੀਆਂ ਆਤਮਾਵਾਂ ਰੁਕਦੀਆਂ ਨਹੀਂ ਹਨ, ਉਹ ਨਿਗਰਾਨੀ ਕਰਦੀਆਂ, ਉੱਥੇ ਇੱਕ ਸੁਪਰਵਾਈਜ਼ ਕਰਦੀਆਂ, ਉਹ ਆਪਣੀ ਅਗਲੀ ਜਨਮ ਯਾਤਰਾ ਲਈ ਐਨਰਜੀ ਇਕੱਠੀ ਕਰਦੀਆਂ, ਪਰ ਨਾਲ ਹੀ ਆਪਣੀ ਅਗਲੀ ਪੀੜ੍ਹੀ ਦੀ ਮਦਦ ਜਾਂ ਸੰਕੇਤ ਵੀ ਕਰਦੀਆਂ ਰਹਿੰਦੀਆਂ। ਉਸ ਸਮੇਂ ਦੌਰਾਨ ਜਦੋਂ ਤੱਕ ਉਹ ਅਗਲੇ ਸਫ਼ਰ ਲਈ ਨਹੀਂ ਚੱਲਦੀਆਂ, ਉਹ ਮਾਤ ਲੋਕ 'ਚ ਬੈਠੇ ਆਪਣੇ ਪੀੜ੍ਹੀ ਦੇ ਲੋਕਾਂ ਨਾਲ ਕਰਮਿਕ ਅਕਾਊਂਟ ਨਾਲ ਜੁੜ ਕੇ ਗਾਈਡ ਕਰਦੀਆਂ। ਪਿਤਰਲੋਕ ਕੀ ਹੈ? ਆਜੋ ਸੈਰ ਕਰੀਏ। ਬਹੁਤ ਸਾਰੇ ਲੋਕ ਸੋਚਦੇ ਆ ਕਿ ਮਰੇ ਹੋਏ ਸਾਰੇ ਨਰਕ ਜਾਂਦੇ ਆ ਜਾਂ ਮਰੇ ਹੋਏ ਸਾਰੇ ਸਵਰਗ ਹੀ ਚਲੇ ਜਾਂਦੇ ਆ, ਪਰ ਸੱਚ ਇਹ ਹੈ ਕਿ ਇੱਕ ਵਿਸ਼ੇਸ਼ ਲੋਕ ਵੀ ਹੈ, ਉਹ ਹੈ ਪਿਤਰਲੋਕ। ਇਹ ਉਹ ਥਾਂ ਆ ਜਿੱਥੇ ਸਾਡੀ ਕੁੱਲ, ਧਿਆਨ ਨਾਲ ਸੁਣਿਓ, ਸਾਡੀ ਕੁੱਲ, ਸਾਡੀ ਵੰਸ਼ਾਵਲੀ ਦੀਆਂ ਆਤਮਾਵਾਂ ਇਕੱਠੀਆਂ ਹੁੰਦੀਆਂ। ਅਲੱਗ-ਅਲੱਗ ਕੈਟੇਗਰਾਈਜ਼ ਆ ਸਭ ਦੀ, ਤੁਹਾਡੀ ਅਲੱਗ ਆ, ਮੇਰੀ ਅਲੱਗ ਆ, ਮੇਰੇ ਭੈਣ ਭਰਾਵਾਂ ਦੀ ਮੇਰੇ ਨਾਲ ਮਿਲੇਗੀ, ਤੁਹਾਡੇ ਭੈਣ ਭਰਾਵਾਂ ਦੀ ਤੁਹਾਡੇ ਨਾਲ ਮਿਲੇਗੀ, ਪਰ ਇਹ ਇੱਕ ਕੁੱਲ ਜਾਂ ਬੰਸਾਵਲੀ ਦੀਆਂ ਆਤਮਾਵਾਂ ਉੱਥੇ ਇਕੱਠੀਆਂ ਹੁੰਦੀਆਂ। ਇਹ ਕੋਈ ਭੂਤ ਪ੍ਰੇਤਾਂ ਵਾਲਾ ਲੋਕ ਨਹੀਂ ਹੈ, ਸਗੋਂ ਸਾਡੇ ਹੀ ਕਰਮਿਕ ਪਰਿਵਾਰ ਕਹਿ ਲਓ, ਕਰਮਾਂ ਦੇ ਲੇਖੇ ਜੋਖੇ ਦਾ ਨਾ ਹਿਸਾਬ ਕਿਤਾਬ ਜਿਹੜਾ ਨਿਭਾਉਣਾ ਹੈ, ਸਾਡੇ ਹੀ ਕਰਮਿਕ ਪਰਿਵਾਰ ਦੀ ਆਤਮਿਕ ਸੰਸਥਾ ਹੈ ਇੱਕ ਤਰ੍ਹਾਂ ਨਾਲ। ਇਹ ਇੱਕ ਮੱਧਿਅਮ ਲੋਕ ਹੈ, ਸਵਰਗ ਲੋਕ ਤੇ ਨਰਕ ਲੋਕ ਦੇ ਵਿਚਕਾਰਲਾ। ਇੱਥੇ ਅਦ੍ਰਿਸ਼ਟ ਪਰਿਵਾਰਕ ਸੰਸਾਰ ਜਿੱਥੇ ਸਿਰਫ ਉਹੀ ਆਤਮਾਵਾਂ ਰਹਿੰਦੀਆਂ ਜੋ ਤੁਹਾਡੀ ਕੁੱਲ, ਤੁਹਾਡੀ ਪੀੜ੍ਹੀ ਜਾਂ ਤੁਹਾਡੀ ਬੰਸਾਵਲੀ ਨਾਲ ਬੰਨੀਆਂ ਹੋਣ। ਸੋ ਇਹ ਤੁਹਾਡੇ ਆਪਣੇ ਹੁੰਦੇ ਆ। ਕਾਰਮਿਕ ਸੰਬੰਧ ਕੀ ਆ ਸਾਡੇ ਆਪਸ 'ਚ? ਆਤਮਾ ਹਮੇਸ਼ਾ ਆਪਣੇ ਕਰਮਾਂ ਨਾਲ ਜੁੜੀ ਰਹਿੰਦੀ ਹੈ। ਜੇ ਕਿਸੇ ਦੇ ਜੀਵਨ ਵਿੱਚ ਕਰਮ ਅਧੂਰੇ ਰਹਿ ਜਾਂਦੇ ਆ ਤਾਂ ਉਹ ਆਤਮਾ ਪਿਤਰ ਲੋਕ ਵਿੱਚ ਰਹਿ ਕੇ ਅਗਲੀ ਪੀੜ੍ਹੀ ਨੂੰ ਆਪਣੀ ਯਾਦ ਦਿਵਾਉਂਦੀ ਹੈ। ਇਸੇ ਕਰਕੇ ਕਈ ਵਾਰ ਘਰ ਦੇ ਸੁਪਨਿਆਂ ਦੇ ਵਿੱਚ ਪਿੱਤਰ ਆਉਂਦੇ ਆ ਜਾਂ ਫਿਰ ਬਿਨਾਂ ਕਾਰਨ ਪਰਿਵਾਰ ਉੱਤੇ ਕੋਈ ਸੰਕੇਤ ਭੇਜਦੇ ਆ ਜਾਂ ਸਿਗਨਲ ਭੇਜਦੇ ਆ ਤਾਂ ਕਿ ਸਾਨੂੰ ਅਗਾਊਂ ਕੋਈ ਸੋਝੀ ਆ ਜਾਏ, ਅਸੀਂ ਸੰਭਲ ਜਾਈਏ। ਅਸਲ ਵਿੱਚ ਪਿਤਰ ਲੋਕ ਦਾ ਅਸਲੀ ਅਰਥ ਹੈ ਕੀ ਆ? ਇਹ ਕੋਈ ਡਰਾਉਣੀ ਜਗ੍ਹਾ ਨਹੀਂ ਸਾਥੀਓ, ਸਗੋਂ ਇਹ ਉਹ ਥਾਂ ਹੈ ਜਿੱਥੇ ਆਤਮਾਵਾਂ ਆਪਣੀ ਅਗਲੀ ਯਾਤਰਾ ਤੋਂ ਪਹਿਲਾਂ ਕਰਮਾਂ ਦੇ ਸੰਤੁਲਨ ਲਈ ਟਿਕਦੀਆਂ ਹੈ ਨਾ, ਸਾਹ ਲੈਣਾ ਇੱਕ ਤਰ੍ਹਾਂ ਨਾਲ ਥੋੜ੍ਹੀ ਦੇਰ ਲਈ ਰੁਕੇ ਆ।
ਠੀਕ ਹੈ, ਇੱਕ ਸਟਾਪੇਜ, ਇੱਕ ਟ੍ਰੇਨ ਤੋਂ ਉਤਰ ਗਏ, ਦੂਜੀ ਟ੍ਰੇਨ 'ਤੇ ਚੜ੍ਹਨਾ, ਅਤੇ ਉਹ ਜਿਹੜੀ ਇੱਕ ਗਠੜੀ ਘਰ ਆ, ਉੱਥੇ ਅਸੀਂ ਬੈਠੇ ਹਾਂ। ਇਸ ਨੂੰ ਸਮਝਣਾ ਬਹੁਤ ਜ਼ਰੂਰੀ ਆ, ਕਿਉਂਕਿ ਪਿਤਰ ਲੋਕ ਸਾਡੇ ਨਾਲ ਅਦ੍ਰਿਸ਼ਟ ਧਾਗਿਆਂ ਰਾਹੀਂ ਜੁੜਿਆ ਰਹਿੰਦਾ ਹੈ। ਹੋਰ ਵੀ ਕਲੀਅਰ ਕਰਾਂ, ਧਾਗਾ ਕਿਹੜਾ? ਕੁਲ ਦਾ ਧਾਗਾ। ਕੀ ਹੈ ਕੁਲ ਦਾ ਧਾਗਾ? ਬੰਸਾਵਲੀ ਕੀ ਹੈ? ਸਾਡੀ ਪੀੜ੍ਹੀਆਂ ਦਾ ਧਾਗਾ ਕੀ ਹੈ? ਹੈ ਨਾ, ਇੱਕ ਮਾਲਾ ਨਾ ਜਿੱਦਾਂ ਉਹ 'ਚ ਮੋਤੀ ਪਰੋਏ ਹੋਏ, ਇੱਦਾਂ ਅਸੀਂ ਉਹ ਆਤਮਾਵਾਂ ਜਿਹੜੀਆਂ ਕਰਮਿਕ ਅਕਾਊਂਟ ਨਾਲ ਕੁਲ ਦੇ ਧਾਗੇ ਵਿੱਚ ਸੀ ਹੋਈਆਂ ਪਈਆਂ, ਇੱਕ ਦੂਜੇ ਨਾਲ ਜੁੜੀਆਂ ਪਈਆਂ। ਹਰ ਮਨੁੱਖ ਇੱਕ ਕਰਮਿਕ ਕੁੱਲ ਧਾਗੇ ਨਾਲ ਜੁੜਿਆ ਹੁੰਦਾ। ਇਹ ਧਾਗਾ ਟੁੱਟਦਾ ਥੋੜ੍ਹਾ ਆ, ਆਤਮਾ ਸਰੀਰ ਛੱਡਦੀ ਆ। ਇਸ ਕਰਕੇ ਪਿਤਰ ਲੋਕ ਦੀਆਂ ਜਿੰਨੀਆਂ ਵੀ ਆਤਮਾਵਾਂ ਨੇ, ਆਪਣੀ ਅਗਲੀ ਪੀੜ੍ਹੀ ਨੂੰ ਯਾਦ ਦਿਵਾਉਂਦੀਆਂ, ਕਦੇ ਸੁਪਨਿਆਂ ਰਾਹੀਂ, ਕਦੇ ਅਚਾਨਕ ਸੰਕੇਤਾਂ ਰਾਹੀਂ, ਅਤੇ ਘਰ ਵਿੱਚ ਕਦੇ ਅਜਿਹੀ ਘਟਨਾ ਹੋ ਜਾਂਦੀ ਹੈ ਜਿਹਨੂੰ ਅਸੀਂ ਸਮਝਣਾ ਕਿ ਇਹ ਪਿੱਤਰ ਦੀ ਸੂਚਨਾ ਹੈ, ਅਸੀਂ ਉਹਨੂੰ ਡੀਕੋਡ ਨਹੀਂ ਕਰ ਪਾਉਂਦੇ। ਖਿਆਲ ਰੱਖਣਾ ਹੁਣ ਤੁਸੀਂ, ਇਹ ਡਿਫਰੈਂਟ ਟੋਪਿਕ ਹੈ ਔਰ ਤੁਸੀਂ ਇਸ ਨੂੰ ਸਮਝ ਰਹੇ ਹੋਵੋਗੇ। ਮੈਂ ਪੰਜਾਬੀ 'ਚ ਕਹਿੰਦਾ ਨਾ, ਅੱਡੀ ਚੋਟੀ ਦਾ ਜ਼ੋਰ ਲਾ ਕੇ ਸਮਝਾ ਰਹੀ ਹਾਂ, ਉਹ ਗੱਲਾਂ YouTube 'ਤੇ ਨਹੀਂ ਤੁਹਾਨੂੰ ਇਹ ਮਿਲਣਗੀਆਂ ਜੀ। ਇਹ ਰਿਸਰਚ ਪੇਪਰ ਹੈ ਮੇਰਾ। ਸੋ ਮੈਂ ਇਕੱਲੀ ਉਹ ਹੀ ਨਹੀਂ ਹੈ ਕਿ ਪੰਡਤਾਇਣ ਨਹੀਂ ਹੈ, ਨੋ। ਪਿਤਰਲੋਕ ਵਿੱਚ ਆਤਮਾਵਾਂ ਦਾ ਲੈਵਲ ਕੀ ਹੈ? ਸਾਰੀਆਂ ਆਤਮਾਵਾਂ ਦੇ ਕਰਮਾਂ ਅਨੁਸਾਰ ਲੈਵਲ ਨੇ, ਹੈ ਨਾ? ਇਹ ਥੋੜ੍ਹਾ ਰਾਕਸ਼ ਵਾਲੇ ਅਤੇ ਦੇਵ ਗਣ ਵਾਲੇ ਉੱਥੇ ਪਹੁੰਚ ਗਏ, ਪਹੁੰਚੇ ਉੱਥੇ ਆ, ਇੱਕ ਧਾਗੇ 'ਚ ਪਰੋ ਹੋਏ ਆ, ਕਾਰਮਿਕ ਅਕਾਊਂਟ ਦਾ ਲੇਖਾ ਜੋਖਾ ਆ, ਪਰ ਉੱਥੇ ਆਤਮਾਵਾਂ ਦੇ ਲੈਵਲ ਨੇ, ਕ੍ਰਾਈਟੀਰੀਆ ਆ, ਲੈਵਲਿੰਗ ਕਲਾਸ 1 2 3 4 5 6, ਇੱਦਾਂ ਆਪਣੇ ਕਰਮਾਂ ਦੇ ਕੈਲਕੂਲੇਸ਼ਨ ਦੇ ਹਿਸਾਬ ਨਾਲ ਜਿਹੜੀ ਪੈਨ ਡਰਾਈਵ ਅਸੀਂ ਉੱਥੇ ਲੈ ਕੇ ਗਏ ਆ। 84 ਲੱਖ ਜੂਨਾਂ, ਫਿਰ ਮਨੁੱਖੀ ਜੀਵਨ, ਪਤਾ ਨਹੀਂ ਕਿੰਨੇ ਕਿੰਨੇ ਜਨਮ ਅਸੀਂ ਲੈ ਚੁੱਕੇ ਹਾਂ। ਹੋਰ ਜਿਹੜੀਆਂ ਆਤਮਾਵਾਂ ਨੇ ਬਹੁਤ ਸਾਧਨਾ ਕੀਤੀ ਹੈ, ਉਹ ਉੱਥੇ ਸਿਰਫ ਆਸ਼ੀਰਵਾਦ ਦੇਣ ਲਈ ਥੋੜ੍ਹੇ ਸਮੇਂ ਲਈ ਟਿਕਣਾ। ਉਹ ਜਿੱਦਾਂ ਮੈਟਰੋ ਟ੍ਰੇਨ ਆਈ, ਉਹ ਆਏ, ਉਹ ਉਤਰੇ, ਕੁਛ ਕਿਹਾ ਤੇ ਚਲੇ ਗਏ ਸਵਰਗ ਲੋਕ ਲਈ। ਤਾਂ ਜਿਹੜੀਆਂ ਦੇ ਕੁਝ ਅਧੂਰੇ ਕਰਮ ਰਹਿ ਗਏ, ਉਹ ਆਪਣੀ ਅਗਲੀ ਪੀੜ੍ਹੀ ਰਾਹੀਂ ਉਹਨਾਂ ਕਰਮਾਂ ਨੂੰ ਪੂਰਾ ਕਰਨ ਦੀ ਇੱਛਾ ਰੱਖਦੀਆਂ ਹੈ ਨਾ। ਤਾਂ ਹੀ ਕਹਿੰਦੇ ਪਿੱਛੇ ਵੱਲ ਧਿਆਨ ਨਹੀਂ ਰਹਿਣਾ ਚਾਹੀਦਾ। ਰਹਿ ਗਿਆ ਤਾਂ ਸਮਝ ਲਓ ਕਾਰਮਿਕ ਅਕਾਊਂਟ ਹੈ ਅਤੇ ਉਹ ਪੂਰਾ ਕਰਨ ਲਈ ਮੈਨੂੰ ਦੁਬਾਰਾ ਮਨੁੱਖਾ ਜਾਨੀ 'ਚ ਜਨਮ ਲੈ ਕੇ ਆਉਣਾ ਹੀ ਪੈਣਾ। ਜਦੋਂ ਤੱਕ ਉਹ ਹਿਸਾਬ ਕਿਤਾਬ ਮੁੱਕਦਾ ਨਹੀਂ, ਮੈਂ ਆਵਾਂਗੀ, ਵਾਰ-ਵਾਰ ਆਵਾਂਗੀ। ਸੋ ਕੁਝ ਆਤਮਾਵਾਂ ਬਹੁਤ ਹਲਕੀ, ਥੋੜ੍ਹਾ ਕਰਮਿਕ ਰਿਣ ਰਹਿ ਗਿਆ, ਉਹ ਪਿੱਤਰ ਦੋਸ਼ ਰੂਪ 'ਚ ਸੰਕੇਤ ਦਿੰਦੀਆਂ। ਤੁਹਾਨੂੰ ਕੀ ਲੱਗਦਾ, ਮਰਨ ਤੋਂ ਬਾਅਦ ਆਤਮਾ ਸਿੱਧਾ ਸਵਰਗ ਨਰਕ 'ਚ ਜਾਂਦੀ ਹੈ ਜਾਂ ਫਿਰ ਪਹਿਲਾਂ ਪਿੱਤਰ ਲੋਕ 'ਚ ਰੁਕਦੀ ਹੈ? ਜਿੰਨੀ ਵੀ ਮੇਰੀ ਵੀਡੀਓ ਦਾ ਪਾਰਟ ਤੁਸੀਂ ਸੁਣਿਆ, ਜੇ ਗਿਆਨ ਹਾਸਲ ਕੁਛ ਕੀਤਾ ਹੈ, ਕੁਛ ਪੱਲੇ ਪੈ ਗਿਆ, ਤਾਂ ਆਪਣੀ ਸੋਚ ਕਮੈਂਟ ਵਿੱਚ ਜ਼ਰੂਰ ਦੱਸਿਓ। ਇਹ ਉਹ ਵਿਸ਼ੇ ਨੇ ਜਿਹੜੇ ਗਿਆਨਵਰਧਕ ਨੇ, ਇਹ ਤੁਹਾਨੂੰ ਮਿਸਗਾਈਡ ਨਹੀਂ ਕਰਦੇ। ਇੱਕ ਦੇਣ ਲੱਗੀ ਹਾਂ ਸੁਪਰ ਰੈਮੇਡੀ। ਦੇਖੋ, ਪਿੱਤਰ ਪੱਖ ਸ਼ੁਰੂ ਹੋ ਗਿਆ, ਮੈਂ ਅਗਲੀ ਵੀਡੀਓ 'ਚ ਗੱਲ ਕਰਾਂਗੀ, ਨਹੀਂ ਤਾਂ ਇਹ ਵੀਡੀਓ ਲੰਬੀ ਹੋ ਜਾਣੀ ਹੈ। ਖਾਸ ਉਪਾਅ ਨੋਟ ਕਰ ਲਓ, ਜੇ ਤੁਸੀਂ ਪਿੱਤਰਾਂ ਦੀ ਕਿਰਪਾ ਪ੍ਰਾਪਤ ਕਰਨੀ ਆ ਤਾਂ ਅੱਜ ਦੀ ਰਾਤ ਇੱਕ ਖਾਸ ਉਪਾਅ ਕਰਨਾ ਆ। ਸ਼ੁਰੂਆਤ ਕਰ ਦਈਏ ਅੱਜ ਤੋਂ ਹੀ ਅਸੀਂ, ਸਾਡੇ ਕੋਲ ਇੱਕ ਹਫ਼ਤਾ ਹੈ। ਬਾਕੀ ਕਰਮ ਤਾਂ ਅਸੀਂ ਉਦੋਂ ਹੀ ਨਿਭਾਉਣੇ ਆ ਜਦੋਂ ਸਰਾਧ ਚੱਲ ਰਹੇ ਹੋਣਗੇ। ਤੁਸੀਂ ਕੀ ਕਰਨਾ, ਚੰਦਰਮਾ ਨੂੰ ਜਲ ਅਰਪਣ ਕਰਨਾ, ਤੇ ਆਪਣੇ ਮਨ ਵਿੱਚ ਸ਼ਾਂਤ ਹੋ ਕੇ ਕੇਵਲ ਇਹ ਭਾਵਨਾ ਰੱਖਣੀ ਹੈ, ਹੇ ਸਰਬ ਪਿਤਰ ਲੋਕ ਦੀਆਂ ਆਤਮਾਵਾਂ, ਅਸੀਂ ਤੁਹਾਨੂੰ ਯਾਦ ਕਰਦੇ ਹਾਂ, ਤੁਸੀਂ ਸਾਡੀ ਕੇਅਰ ਟੇਕ ਕਰੋ, ਸਾਡੀ ਰੱਖਿਆ ਕਰੋ, ਸਾਡੀ ਯੋਗ ਅਗਵਾਈ ਕਰੋ। ਇਹ ਸਿਰਫ ਇੱਕ ਰੀਤ ਨਹੀਂ ਹੈ, ਸਗੋਂ ਇੱਕ ਉਹ ਤਾਰ ਹੈ ਜੋ ਸਾਨੂੰ ਸਭ ਨੂੰ ਮਾਤ ਲੋਕ ਦੇ ਜੀਵਾਂ ਨੂੰ ਆਪਣੀ ਕੁੱਲ ਦੇ ਨਾਲ ਜੋੜੀ ਰੱਖੇਗੀ। ਇਹ ਪ੍ਰੇਅਰ ਤੁਸੀਂ ਜ਼ਰੂਰ ਕਰਨੀ ਹੈ। ਯਾਦ ਰੱਖੋ, ਪਿਤਰ ਲੋਕ ਕੋਈ ਅਲੱਗ ਸੰਸਾਰ ਨਹੀਂ ਹੈ, ਇਹ ਸਾਡੇ ਹੀ ਕਰਮਾਂ ਦਾ ਪਰਛਾਵਾਂ ਆ। ਇਹਨੂੰ ਸਮਝਣ ਵਾਲਾ ਮਨੁੱਖ ਕਦੇ ਇਕੱਲਾ ਨਹੀਂ ਰਹਿੰਦਾ। ਜੇ ਮੈਂ ਹੁਣ ਕਹਾਂ ਕਿ ਨਿਚੋੜ ਕੀ ਹੈ, ਮੇਰੀ ਪੂਰੀ ਵੀਡੀਓ ਦਾ ਸਾਰੰਸ਼ ਕੀ ਹੈ ਜਾਂ ਸੰਖੇਪ ਰੂਪ ਕੀ ਹੈ, ਤਾਂ ਪਿਤਰ ਲੋਕ ਕੀ ਹੋਇਆ? ਇੱਕ ਅਜਿਹਾ ਸਟਲ ਸੰਸਾਰ, ਸਟਲ SUBTLE, subtle ਸੰਸਾਰ ਕੀ ਹੈ? ਸੂਖਮ ਸੰਸਾਰ, ਅਲੌਕਿਕ ਸੰਸਾਰ, ਜਿੱਥੇ ਸਾਡੀ ਕੁੱਲ ਦੀਆਂ ਆਤਮਾਵਾਂ ਇਕੱਠੀਆਂ ਰਹਿੰਦੀਆਂ, ਆਪਣੀ ਅਗਲੀ ਯਾਤਰਾ ਦੀ ਤਿਆਰੀ ਕਰਦੀਆਂ ਤੇ ਸਾਡੇ ਨਾਲ ਅਦ੍ਰਿਸ਼ਟ ਧਾਗਿਆਂ ਰਾਹੀਂ ਜੁੜੀਆਂ ਰਹਿੰਦੀਆਂ। ਜੇ ਇਹ ਵੀਡੀਓ ਗਿਆਨਵਰਧਕ ਲੱਗੀ ਜਾਂ ਇਹ ਗਿਆਨ ਤੁਹਾਨੂੰ ਅਦਭੁਤ ਲੱਗਿਆ, ਤਾਂ ਮੇਰੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਸ਼ੇਅਰ ਕਰਨਾ ਤੁਹਾਡਾ ਫਰਜ਼ ਬਣ ਜਾਏਗਾ ਜੇ ਲਾਈਕ ਹੋਈ, ਜੇ ਤੁਹਾਨੂੰ ਪਸੰਦ ਆਈ ਕੋਈ ਗੱਲ। ਤੇ ਸਬਸਕ੍ਰਾਈਬ ਕਰਨਾ ਤਾਂ ਭੁੱਲਣਾ ਹੀ ਨਹੀਂ, ਕਿਉਂਕਿ ਅਗਲੀ ਵੀਡੀਓ ਵਿੱਚ ਮੈਂ ਦੱਸਣਾ ਆ ਪਿੱਤਰ ਦੋਸ਼ ਦਾ ਅਸਲੀ ਅਰਥ। ਰਹੋ ਮੇਰੇ ਨਾਲ, ਸੱਚਾਈ ਦੀਆਂ ਮੈਂ ਹੋਰ ਪਰਤਾਂ ਖੋਲਾਂਗੀ। ਗੱਲ ਸੁਣੋ, ਇੱਕ ਗੱਲ ਹੋਰ ਕਰਨੀ ਹੈ। ਇੱਕ ਟਰੋਲਰ ਨੇ ਬੜੀ ਵੱਡੀ ਟਰੋਲਿੰਗ ਕੀਤੀ, ਪਰ ਮੇਰਾ ਚੈਨਲ, ਤੁਸੀਂ ਦੱਸਣਾ ਮੈਨੂੰ ਕਮੈਂਟ 'ਚ, ਕਦੀ ਮੈਂ ਅੰਧ ਵਿਸ਼ਵਾਸ ਫੈਲਾਇਆ? ਨੈਵਰ, ਨੈਵਰ, ਐਵਰ। ਅੰਧ ਵਿਸ਼ਵਾਸ ਵਰਸਸ ਵੈਦਿਕ ਗਿਆਨ ਚੱਲਦਾ ਮੇਰੀ ਵੀਡੀਓਜ਼ 'ਚ। ਮੈਂ ਜੋ ਵੀ ਵੀਡੀਓ ਬਣਾਉਂਦੀ ਹਾਂ, ਉਹ ਅਥੈਂਟਿਕ ਪੰਚਾਂਗ ਕ੍ਰਾਸ ਚੈੱਕ ਕਰਕੇ ਹੁੰਦੀਆਂ। ਮੇਰਾ ਚੈਨਲ ਅੰਧ ਵਿਸ਼ਵਾਸ ਨਹੀਂ ਫੈਲਾਉਂਦਾ। ਮੈਂ ਕੀ ਕਰਦੀ ਹਾਂ? ਵਿਗਿਆਨਕ ਸੋਚ ਪਲੱਸ ਪੁਰਾਤਨ ਵੈਦਿਕ ਪਰੰਪਰਾ ਨੂੰ ਮਿਕਸ ਐਂਡ ਮੈਚ ਕਰਦੀ ਹਾਂ ਤੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੀ ਹਾਂ, ਜਿਸ ਵਿੱਚ ਅਲੱਗ ਨਜ਼ਰੀਆ, ਸਾਇੰਟੀਫਿਕ ਸੋਚ ਤੇ ਪਰੰਪਰਾ ਦੋਨੋਂ ਰਲੇ ਮਿਲੇ ਹੁੰਦੇ ਆ। ਸੋ ਤੁਸੀਂ ਮੇਰੇ ਨਾਲ ਬਣੇ ਰਹਿਣਾ, ਕਿਉਂਕਿ ਤੁਸੀਂ ਮੇਰੇ ਦਰਸ਼ਕ ਹੋ ਤੇ ਮੇਰੇ ਬੋਲਾਂ ਨੂੰ, ਮੇਰੀਆਂ ਦੱਸੀਆਂ ਹੋਈਆਂ ਗੱਲਾਂ ਨੂੰ ਪਸੰਦ ਕਰਦੇ ਹੋ, ਤਾਂ ਹੀ ਮੇਰੇ ਨਾਲ ਜੁੜ ਰਹੇ ਹੋ। ਉਹਨਾਂ ਲਈ ਇਹ ਸਾਰਾ ਕੁਝ, ਤੁਹਾਡੇ ਲਈ ਤਾਂ ਸਾਰਾ ਕੁਝ ਕਨਸੈਪਟ ਕਲੀਅਰ ਹੈ ਕਿ ਮੈਂ ਬਲਾਈਂਡ ਬਲੀਫ ਨਹੀਂ, ਬਲਕਿ ਖੋਜ ਭਰਪੂਰ ਰੈਮੇਡੀਜ਼ ਹੀ ਸ਼ੇਅਰ ਕਰਦੀ ਹਾਂ। ਸੋ ਅਗਲੀ ਵੀਡੀਓ ਤੱਕ ਮੇਰਾ ਇੰਤਜ਼ਾਰ ਕਰੋ, ਇੰਜੋਏ ਕਰੋ ਇਸ ਵੀਡੀਓ ਨੂੰ। Till then, bye bye.